ਇਸੇ ਕਰਕੇ ਗੁਰਸਿੱਖੀ ਦੀ ਜਦੋਂ ਪਰੰਪਰਾ ਪੜ੍ਹਦੇ ਹੋ ਨਾ, ਸਤਿਗੁਰੂ ਨੇ ਲੰਗਰ ਅਤੇ ਪੰਗਤ ਦੀ ਮਰਿਆਦਾ ਚਲਾਈ। ਗੁਰਦੁਆਰਿਆਂ ਦੇ ਸਿਧਾਂਤ ਨੂੰ ਸਮਝਿਓ। ਤੁਸੀਂ ਗੁਰੂ ਘਰ ਵਿੱਚ ਆਪਣਾ ਦਸਵੰਧ ਭੇਟਾ ਕਰਦੇ ਹੋ ਬੇਝਿਜਕ, ਤੇ ਗੁਰੂ ਘਰ ਦੇ ਵਿੱਚ ਦਿੱਤਾ ਹੋਇਆ ਦਸਵੰਧ ਲੋੜਵੰਦਾਂ ਦੀ ਮਦਦ ਵਿੱਚ ਲੱਗਦਾ ਹੈ। ਹੁਣ ਇਹ ਜਿਹੜਾ ਦਸਵੰਧ ਹੈ, ਇਹ ਦਸਵੰਧ ਨਾ ਤਾਂ ਤੁਹਾਨੂੰ ਗੁਰੂ ਘਰ ਵਿੱਚ ਭੇਂਟ ਕਰਨ ਲੱਗਿਆ ਹੰਕਾਰ ਆਉਣਾ ਚਾਹੀਦਾ ਹੈ, ਤੇ ਨਾ ਕਿਸੇ ਲੋੜਵੰਦ ਦੀ ਜਦੋਂ ਮਦਦ ਕਰਨੀ ਹੋਵੇ ਉਦੋਂ ਲੋੜਵੰਦ ਦੇ ਮਨ ਵਿੱਚ ਹੀਣ ਭਾਵਨਾ ਆਉਣੀ ਚਾਹੀਦੀ ਹੈ। ਇਹ ਗੁਰੂ ਘਰ ਦਾ ਜਿਹੜਾ ਦਸਵੰਧ ਹੈ, ਗੁਰੂ ਘਰ ਦੇ ਵਿੱਚ ਜੋ ਵੀ ਤੁਸੀਂ ਭੇਟਾ ਕਰਦੇ ਹੋ, ਇਹ ਸਾਨੂੰ ਹਉਮੈ ਤੋਂ ਕਿਤੇ ਦੂਰ ਲੈ ਕੇ ਜਾਂਦਾ ਹੈ। ਪਰ ਜਦੋਂ ਅਸੀਂ ਆਪਣੀ ਹਸਤੀ, ਆਪਣੀ ਹੋਂਦ ਰੱਬ ਤੋਂ ਵੱਖਰੀ ਸਮਝਦੇ ਹਾਂ, ਤੇ ਫਿਰ ਬੰਦਾ ਦਾਨ ਦਿੰਦਾ ਹੋਇਆ ਵੀ ਹੰਕਾਰ ਦੇ ਵਿੱਚ ਆਉਂਦਾ ਹੈ। ਤੇ ਜਿਸ ਨੂੰ ਜ਼ਰੂਰਤ ਹੁੰਦੀ ਹੈ ਉਹਦੇ ਮਨ ਅੰਦਰ ਰੱਬ ਤੋਂ ਵੱਖਰੀ ਅੱਡਰੀ ਹੋਂਦ ਸਮਝਦਾ ਹੋਇਆ ਉਹ ਆਪਣੇ ਅੰਦਰ ਹੀਣ ਭਾਵਨਾ ਪੈਦਾ ਕਰਦਾ ਹੈ ਵੀ ਮੈਂ ਤੇ ਗਰੀਬੜਾ, ਮੈਂ ਤੇ ਵਿਚਾਰਾ ਹਾਂ, ਮੈਂ ਇਹਨਾਂ ਤੋਂ ਮੰਗ ਕੇ ਗੁਜ਼ਾਰਾ ਕਰਦਾ ਹਾਂ। ਪਰ ਗੁਰਸਿੱਖੀ ਦੇ ਸਿਧਾਂਤਾਂ ਦੇ ਵਿੱਚ ਜਦੋਂ ਗੁਰਦੁਆਰੇ ਦੇ ਅੰਦਰ ਦਾਨ ਦੀ ਗੱਲ, ਭੇਟਾ ਦੀ ਗੱਲ, ਦਸਵੰਧ ਦੀ ਗੱਲ ਆਪਾਂ ਕਰਦੇ ਹਾਂ, ਤੇ ਸਤਿਗੁਰੂ ਨੇ ਇਹ ਵੱਖਰੀ ਪਰੰਪਰਾ ਇਸ ਕਰਕੇ ਚਲਾਈ ਕਿ ਨਾ ਤਾਂ ਤੁਹਾਡੇ ਅੰਦਰ ਗੁਰੂ ਘਰ ਵਿੱਚ ਭੇਂਟ ਕਰਨ ਲੱਗਿਆਂ ਹਉਮੈ ਆਵੇ, ਤੇ ਨਾ ਕਿਸੇ ਜ਼ਰੂਰਤਮੰਦ ਦੀ ਸੇਵਾ ਕਰਨ ਲੱਗਿਆਂ ਜ਼ਰੂਰਤਮੰਦ ਦੇ ਮਨ ਅੰਦਰ ਹੀਣ ਭਾਵਨਾ ਆਵੇ। ਪਰ ਅੱਜ ਬਿਲਕੁਲ ਵੱਖਰਾ ਹੈ। ਕਿਉਂ? ਕਿਉਂਕਿ ਅਸੀਂ ਆਪਣੀ ਹਸਤੀ, ਆਪਣੀ ਹੋਂਦ ਰੱਬ ਤੋਂ ਵੱਖਰੀ ਸਮਝ ਰਹੇ ਹਾਂ।